Na ਉਮਾ ਸ਼ੁਤ ਖਸਮਨੀ ਨੋਰੀ ਅਸਹੁ ਕੋਰ ਸੋ ਟੰਡੀਆ ਤੁਮ ਜਿੱਤੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕੱਟੀਆ ਸੱਜਣ ਸੱਚਾ ਪਾਤਸ਼ਾਹ ਸਿਰਸਾ ਹੰਦਸ਼ਾ ਜਿਸ ਪਾਸ ਬਹਿਠਿਆ ਸੋਹੀਆ ਸਾਵਣਾ ਦਾ ਰਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ 4 ਘਰਿ ਮਹਲਾ ਚੌਥਾ ਕਰਹਿ ਲਾਂ ਚਉਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਮੇਰਾ ਹੀਰ ਰਤਨ ਨਾਮ ਹਰਿ ਬਸਿਆ ਗੁਰ ਹਾਥ ਧਰਿਓ ਮੇ ਮਾਥਾ ਜਨਮ ਜਨਮ ਕੀ 길 ਬਿਖ ਦੁਖ ਉਤਰੇ ਗੁਰ ਨਾਮ ਦਿਓ ਰ ਨਲਾਥਾ ਮੇਰਾ ਹੀਰਾ ਰਤਨਾ ਨਾਮ ਹਰਿ ਬਸਿਆ ਗੁਰ ਹਾਥ ਧਰਿਓ ਮੇ ਮਾਥਾ ਜਨਮ ਜਨਮ ਕੀ 길 ਬਿਖ ਦੁਖ ਉਤਰੇ ਗੁਰ ਨਾਮ دیوਰੇ ਨਵਾਤਾ ਮੇਰੇ ਮਨਾ ਹਜਰੋ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਦਰਿੜਾਇਆ ਬਿਨ ਨਾਮੈ ਜੀਵਨ ਬਿਰਥਾ ਬਨਾਉ ਬੇਨ ਗੁਰੂ ਕੋੜ ਭਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਪਾਥ ਤਿਨ ਸਾਧੂ ਚਰਨ ਸੇਵੀ ਕਹੂੰ ਤਿਨ ਸਭ ਜਨਮ ਅਕਾਥ ਜਿਨ ਸਾਧੂ ਚਰਨ ਸਾਧ ਪਗ ਸੇਵੀ ਤੇਨਾ ਸਫਲੋ ਜਨਮ ਸਰਾਥਾ ਮੋਕਾ ਕੀ ਜੈ ਦਾਸ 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 ਸਰ ਕੋ ਹਰ ਤਿਆ ਧਾ ਜਗਨ ਨਾਥ ਹਮ ਅੰਧੇ ਗਿਆਨ ਹੀਨੇ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਹੰਦਲੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਜਲ੍ਹ ਹੈ ਮਿਰੰਥਾ ਹਮੇ ਅਧੂਰੇ ਗਿਆਨ ਹੀ ਨੇ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾ ਹਮੇ ਅਧੂਰੇ ਕੋ ਗੁਰਿਆ ਚਲ ਦੀਜਾ ਜਨ ਨਾਨਕ ਜਲ੍ਹ ਹੈ ਮਿਰੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ